ਵੀਹ ਸੌ ਬਾਈ ਤੇਈ ਅਤੇ ਫਿਰ ਚੌਵੀ ਪੱਚੀ ਤੱਕ ਪਨੀਰ ਅਤੇ ਦੂਸਰੇ ਖਾਣ ਪੀਣ ਦੀਆਂ ਚੀਜ਼ਾਂ ਦੇ ਉੱਨੀ ਸੌ ਪੰਦਰਾਂ ਸੈਂਪਲ ਲਏ ਗਏ ਸਨ, ਜਿਨ੍ਹਾਂ ਵਿੱਚੋਂ ਨੌ ਸੌ ਦੋ ਫੇਲ ਹੋ ਗਏ। ਗੱਲ ਪੰਜਾਬ ਦੀ ਪਰੇਸ਼ਾਨ ਕਰਨ ਵਾਲੀ ਹੈ। ਰਿਪੋਰਟ ਦੱਸਦੀ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਮਿਲਾਵਟਖੋਰੀ ਦਾ ਧੰਦਾ ਕਿਧਰੇ ਜ਼ਿਆਦਾ ਵੱਧ ਗਿਆ ਹੈ। ਕੈਮੀਕਲਾਂ ਨਾਲ ਤਿਆਰ ਖਾਣ ਪੀਣ ਦੀਆਂ ਚੀਜ਼ਾਂ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਸੱਦਾ ਦੇ ਰਹੀਆਂ ਹਨ। ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਅਸੀਂ ਤੁਹਾਡਾ ਧਿਆਨ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਹੋ ਰਹੀ ਮਿਲਾਵਟ ਵੱਲ ਦਿਵਾਉਣਾ ਹੈ। ਵੀਡੀਓ ਦਾ ਮਕਸਦ ਤੁਹਾਨੂੰ ਡਰਾਉਣਾ ਨਹੀਂ, ਬਲਕਿ ਇਸ ਗੱਲ ਤੋਂ ਜਾਣੂ ਕਰਵਾਉਣਾ ਹੈ ਕਿ ਜੇਕਰ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਖਰੀਦਣ ਤੋਂ ਪਹਿਲਾਂ ਤੁਸੀਂ ਇਹਤਿਆਤ ਨਹੀਂ ਵਰਤੀ ਤਾਂ ਤੁਹਾਡਾ ਸਰੀਰ ਕਿਸੇ ਗੰਭੀਰ ਬਿਮਾਰੀ ਦਾ ਸ਼ਿਕਾਰ ਹੋ ਸਕਦਾ ਹੈ। Food Safety and Standard Authority of India F S S A I the report ਵਿੱਚ ਇਹ ਖੁਲਾਸਾ ਕੀਤਾ ਗਿਆ ਹੈ ਕਿ ਪੰਜਾਬ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਭਾਰੀ ਮਾਤਰਾ ਵਿੱਚ ਮਿਲਾਵਟ ਕੀਤੀ ਜਾ ਰਹੀ ਹੈ। ਇਹ ਮਿਲਾਵਟੀ ਚੀਜ਼ਾਂ ਲੋਕਾਂ ਦੀ ਸਿਹਤ ਲਈ ਬੇਹੱਦ ਖਤਰਨਾਕ ਹਨ। ਪੰਜਾਬ ਵਿੱਚ ਵੀਹ ਸੌ ਚੌਵੀ ਪੱਚੀ ਦੌਰਾਨ ਖਾਣ ਪੀਣ ਦੇ ਪਦਾਰਥਾਂ ਦੇ ਜਿਤਨੇ ਵੀ ਸੈਂਪਲ ਲਏ ਗਏ, ਉਹਨਾਂ ਵਿੱਚੋਂ ਅਠਾਰਾਂ ਪਰਸੈਂਟ ਸੈਂਪਲ ਫੇਲ ਹੋ ਗਏ। ਡੇਅਰੀ ਨਾਲ ਸੰਬੰਧਿਤ ਪਦਾਰਥਾਂ ਵਿੱਚ ਕਿਧਰੇ ਜ਼ਿਆਦਾ ਮਿਲਾਵਟ ਅਤੇ ਕੈਮੀਕਲ ਦਾ ਇਸਤੇਮਾਲ ਪਾਇਆ ਗਿਆ ਹੈ। F S S A I ਵੱਲੋਂ ਤਿਆਰ ਇਹ ਰਿਪੋਰਟ ਹਾਲ ਹੀ ਵਿੱਚ ਦੇਸ਼ ਦੀ ਪਾਰਲੀਮੈਂਟ ਵਿਖੇ ਪੇਸ਼ ਕੀਤੀ ਗਈ ਹੈ। ਗੱਲ ਪੰਜਾਬ ਦੀ ਪਰੇਸ਼ਾਨ ਕਰਨ ਵਾਲੀ ਹੈ। ਰਿਪੋਰਟ ਦੱਸਦੀ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਮਿਲਾਵਟਖੋਰੀ ਦਾ ਧੰਦਾ ਕਿਧਰੇ ਜ਼ਿਆਦਾ ਵੱਧ ਗਿਆ ਹੈ। ਜੇਕਰ ਗੱਲ ਸਾਲ ਚੌਵੀ ਪੱਚੀ ਦੀ ਕਰੀਏ ਤਾਂ ਪੰਜਾਬ ਵਿੱਚ ਲਏ ਗਏ ਕੁੱਲ ਚਾਰ ਹਜ਼ਾਰ ਇੱਕ ਸੌ ਇਕੱਤੀ ਸੈਂਪਲਾਂ ਵਿੱਚੋਂ ਸੱਤ ਸੌ ਅੜਤਾਲੀ ਸੈਂਪਲ ਫੇਲ ਪਾਏ ਗਏ ਹਨ। ਇਹ ਮਾਤਰਾ ਓਵਰਆਲ ਅਠਾਰਾਂ ਪਰਸੈਂਟ ਬਣਦੀ ਹੈ। ਇਸ ਦਾ ਮਤਲਬ ਇਹ ਹੋਇਆ ਕਿ ਪੰਜਾਬ ਵਿੱਚ ਖਾਣ ਪੀਣ ਦੀਆਂ ਜਿਹੜੀਆਂ ਚੀਜ਼ਾਂ ਵਿਕ ਰਹੀਆਂ ਹਨ, ਉਹਨਾਂ ਵਿੱਚੋਂ ਲਗਭਗ ਪੰਜਵਾਂ ਹਿੱਸਾ ਚੀਜ਼ਾਂ ਵਿੱਚ ਮਿਲਾਵਟ ਕੀਤੀ ਹੋਈ ਹੈ। ਕੁਝ ਇਸੇ ਤਰ੍ਹਾਂ ਸਾਲ ਵੀਹ ਸੌ ਤੇਈ ਚੌਵੀ ਵਿੱਚ ਕੁੱਲ ਛੇ ਹਜ਼ਾਰ ਇਕਤਾਲੀ ਸੈਂਪਲ ਲਏ ਗਏ, ਜਿਨ੍ਹਾਂ ਵਿੱਚੋਂ ਨੌ ਸੌ ਉਨੱਤੀ ਸੈਂਪਲ ਫੇਲ ਪਾਏ ਗਏ ਸਨ। ਕੇਂਦਰ ਸਰਕਾਰ ਨੇ ਦੇਸ਼ ਦੇ ਸਾਰੇ ਰਾਜਾਂ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਨੂੰ ਲੈ ਕੇ ਸੈਂਪਲਿੰਗ ਵਧਾਉਣ ਤੇ ਜ਼ੋਰ ਦਿੱਤਾ ਹੋਇਆ ਹੈ। ਇਹ ਸੈਂਪਲਿੰਗ ਮਿਲਾਵਟਖੋਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਉਦੇਸ਼ ਨਾਲ ਕੀਤੀ ਜਾਂਦੀ ਹੈ। ਹਾਲੇ ਤੱਕ ਲਏ ਗਏ ਸੈਂਪਲਾਂ ਤੋਂ ਪਤਾ ਚੱਲਦਾ ਹੈ ਕਿ ਦੁੱਧ, ਪਨੀਰ, ਘਿਓ, ਮਠਿਆਈ, ਮਸਾਲੇ, ਤੇਲ, ਬਿਸਕੁਟ, ਨਮਕੀਨ ਸਮੇਤ ਦੂਸਰੇ ਖਾਣ ਪੀਣ ਦੇ ਪਦਾਰਥਾਂ ਵਿੱਚ ਮਿਲਾਵਟ ਕਿਧਰੇ ਜ਼ਿਆਦਾ ਹੋ ਰਹੀ ਹੈ।
ਪੰਜਾਬ ਵਿੱਚ ਦੂਸਰੇ ਰਾਜਾਂ ਤੋਂ ਤਿਆਰ ਘਟੀਆ ਪਨੀਰ ਅਤੇ ਦੂਸਰੇ ਪਦਾਰਥਾਂ ਦੀ ਜਿਹੜੀ ਸਪਲਾਈ ਹੋ ਰਹੀ ਹੈ, ਉਹਨਾਂ ਪਦਾਰਥਾਂ ਨੂੰ ਬਣਾਉਣ ਵਾਸਤੇ ਕੈਮੀਕਲ ਤੱਕ ਦਾ ਇਸਤੇਮਾਲ ਵੀ ਕੀਤਾ ਜਾਂਦਾ ਹੈ। ਕੈਮੀਕਲਾਂ ਨਾਲ ਤਿਆਰ ਖਾਣ ਪੀਣ ਦੀਆਂ ਚੀਜ਼ਾਂ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਸੱਦਾ ਦੇ ਰਹੀਆਂ ਹਨ। ਵੀਹ ਸੌ ਬਾਈ ਤੇਈ ਅਤੇ ਫਿਰ ਚੌਵੀ ਪੱਚੀ ਤੱਕ ਪਨੀਰ ਅਤੇ ਦੂਸਰੇ ਖਾਣ ਪੀਣ ਦੀਆਂ ਚੀਜ਼ਾਂ ਦੇ ਉੱਨੀ ਸੌ ਪੰਦਰਾਂ ਸੈਂਪਲ ਲਏ ਗਏ ਸਨ, ਜਿਨ੍ਹਾਂ ਵਿੱਚੋਂ ਨੌ ਸੌ ਦੋ ਫੇਲ ਹੋ ਗਏ। ਇਹ ਸੈਂਪਲ ਕੁੱਲ ਸੈਂਪਲਾਂ ਦਾ ਸੰਤਾਲੀ ਫੀਸਦ ਸਨ। ਇਸ ਦਾ ਮਤਲਬ ਇਹ ਹੋਇਆ ਕਿ ਪਨੀਰ ਅਤੇ ਦੁੱਧ ਨਾਲ ਤਿਆਰ ਹੋਣ ਵਾਲੇ ਦੂਸਰੇ ਪਦਾਰਥਾਂ ਵਿੱਚ ਮਿਲਾਵਟ ਹੋਣ ਦੀ ਸੰਭਾਵਨਾ ਲਗਭਗ ਪੰਜਾਹ ਪਰਸੈਂਟ ਹੁੰਦੀ ਹੈ। Nabz Punjab Di ਬਹੁਤ ਜਲਦ ਆਪਣੇ ਦਰਸ਼ਕਾਂ ਵਾਸਤੇ ਮਾਹਿਰਾਂ ਨਾਲ ਗੱਲਬਾਤ ਦੇ ਆਧਾਰ ਤੇ ਵੀਡੀਓ ਲੈ ਕੇ ਆਵੇਗਾ, ਜਿਸ ਨਾਲ ਤੁਸੀਂ ਜਾਣ ਸਕੋਗੇ ਕਿ ਜਿਹੜੀ ਖਾਣ ਪੀਣ ਦੀ ਚੀਜ਼ ਤੁਸੀਂ ਮਾਰਕੀਟ ਚੋਂ ਖਰੀਦ ਰਹੇ ਹੋ, ਉਸ ਵਿੱਚ ਕਿਧਰੇ ਕੋਈ ਮਿਲਾਵਟ ਤਾਂ ਨਹੀਂ ਹੈ। ਗੱਲ ਪੰਜਾਬ ਦੀ ਵਿੱਚ ਅਸੀਂ ਪੰਜਾਬ ਅਤੇ ਪੰਜਾਬੀਅਤ ਨਾਲ ਸੰਬੰਧਿਤ ਹਰ ਉਹ ਮੁੱਦਾ ਲੈ ਕੇ ਤੁਹਾਡੇ ਨਾਲ ਰੂਬਰੂ ਹੁੰਦੇ ਹਾਂ, ਜਿਸ ਤੋਂ ਤੁਹਾਡਾ ਜਾਣੂ ਹੋਣਾ ਬੇਹੱਦ ਲਾਜ਼ਮੀ ਹੈ। ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਉਦੋਂ ਤੱਕ ਦਿਓ ਇਜਾਜ਼ਤ। ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ।